ਰੰਗ ਸੁੱਟਣੇ ਹੁੰਦੇ ਨਾ ਕਿਸੇ ਜ਼ਿੰਦਗੀ 'ਚ ਸੁੱਟਿਆ ਕਰੋ। ਆ ਮਾਂ ਦੀਆਂ ਇੰਨੀਆਂ ਢਿੱਡੋਂ ਦੁਆਵਾਂ, ਕੀ ਗੱਲ ਇਹ ਲੱਗਣਗੀਆਂ ਨਹੀਂ ਟੀਮ ਨੂੰ ਸਾਡੀ ਨੂੰ ਜਾਂ ਡੋਨਰਾਂ ਨੂੰ ਜਿਹੜੇ ਸੇਵਾ ਕਰਕੇ ਕਰਕੇ ਜਾ ਰਹੇ ਨੇ? ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਕਿਸੇ ਨੂੰ ਕੋਈ ਮੈਡੀਕਲ ਦੀ ਪ੍ਰੋਬਲਮ ਹੈ, ਆਪਣੇ ਪੈਸੇ ਨਹੀਂ ਲਾ ਸਕਦਾ ਇਲਾਜ ਤੇ, ਸਾਨੂੰ ਮਿਲੋ। ਅਸੀਂ ਇੱਥੋਂ ਘੁੰਮਣ ਜਾਂਦੇ ਹਾਂ ਉੱਥੇ ਕਿ ਇੰਡੀਆ ਦੀ ਜੰਨਤ ਹੈ ਕਸ਼ਮੀਰ, ਤੇ ਉਹ ਕਸ਼ਮੀਰ ਤੋਂ ਇੱਥੇ ਮਦਦ ਲੈਣ ਲਈ ਆ ਗਏ ਕਿ ਵੀਡੀਓ ਦੇਖੀ ਸੀ। ਇਹ ਉਮੀਦ 'ਚ ਆਏ ਨੇ, ਇਹਨਾਂ ਦੀ ਉਮੀਦ ਨਾ ਟੁੱਟਣ ਦਿਓ। ਹਾਂਜੀ ਮਾਤਾ, ਕੀ ਹਾਲ ਹੈ ਜੀ?
ਆ ਜਾਓ ਮੇਰੇ ਕੋਲ, ਆ ਜਾਓ, ਅੱਗੇ ਆ ਜਾਓ।
ਵਾਹਿਗੁਰੂ। ਹਾਂਜੀ ਮਾਤਾ ਜੀ, ਕੀ ਹਾਲ ਹੈ ਜੀ?
ਤੁਹਾਡਾ ਬਹੁਤ ਬਹੁਤ ਧੰਨਵਾਦ ਬੇਟਾ, ਬਹੁਤ ਬਹੁਤ ਧੰਨਵਾਦ।
ਤੁਹਾਨੂੰ ਸ਼ੁਕਰ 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 ਸ਼ੁਕਰ। ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨੀ। ਰੋਵੋ ਨਾ, ਰੋਵੋ ਨਾ, ਰੋਵੋ।
ਇਹ ਤੁਸੀਂ ਨਾ ਹੁੰਦੇ ਮੇਰਾ ਆਪਰੇਸ਼ਨ ਨਹੀਂ ਸੀ ਹੋਣਾ ਬੇਟਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਠੀਕ ਹੋ ਤੁਸੀਂ?
ਹਾਂ ਠੀਕ ਆ।
ਵਾਹਿਗੁਰੂ ਵਾਹਿਗੁਰੂ। ਕੋਈ ਗੱਲ ਨਹੀਂ, ਕੋਈ ਗੱਲ ਨੀ। ਕੀ ਹੋਇਆ ਕੀ ਸੀ ਤੁਹਾਨੂੰ?
ਮੈਨੂੰ ਸਪਾਈਨ ਦੀ ਸੀ ਨਾ।
ਅੱਛਾ, ਸਪਾਈਨ ਦੀ ਦਿੱਕਤ ਸੀ।
ਹਾਂ, ਬਸ ਇੱਕ ਮੇਰੀ ਹੈਲਪ ਹੋਰ ਕਰ ਦਿਓ, ਤੁਹਾਨੂੰ ਰਿਕੁਐਸਟ ਆ।
ਚਲੋ ਕੋਈ ਗੱਲ ਨਹੀਂ, ਰੋਵੋ ਨਾ। ਹਾਂਜੀ, ਦੱਸੋ ਦੱਸੋ ਦੱਸੋ।
ਦੇਖੋ, ਮੈਨੂੰ ਘਰ ਸਾਂਭਣ ਵਾਲਾ ਕੋਈ ਨਹੀਂ।
ਅੱਛਾ
ਮੇਰੇ ਅੱਗੇ ਮੈਨੂੰ ਮੇਰੇ ਫਰੈਂਡ ਨੇ ਮੈਨੂੰ ਕੇਅਰ ਟੇਕਰ ਉੱਥੇ ਰੱਖ ਕੇ ਦਿੱਤੀ ਸੀਗੀ, ਹੁਣ ਉਹ ਕੋਈ ਪੈਸੇ ਖਤਮ ਹੋ ਗਏ।
ਅੱਛਾ, ਕੋਈ ਨਹੀਂ, ਆਪਾਂ ਦੇਖ ਲੈ। ਕਿੱਥੇ ਪਰਿਵਾਰ ਕਿੱਥੇ ਤੁਹਾਡਾ ਵੈਸੇ?
ਹੈ ਤਾਂ ਘਰ 'ਚ ਮੈਨੂੰ ਪੁੱਛਦੇ ਗਿੱਛਦੇ ਨਹੀਂ। ਮੈਂ ਅੱਗੇ ਵੀ ਦੱਸਿਆ ਸਾਨੂੰ, ਉੱਥੇ ਕੈਂਪ ਦੇ ਵਿੱਚ ਦੱਸਿਆ ਸੀ ਨਾ, ਮੇਰੀ ਉਹਨਾਂ ਨਾਲ ਬੋਲ ਚਾਲ ਨਹੀਂ, ਨਾ ਮੈਨੂੰ ਪੁੱਛਦੇ ਗਿੱਛਦੇ ਕੋਈ।
ਅੱਛਾ, ਕਿਉਂ ਬੁਲਾਉਂਦੇ ਕਿਉਂ ਨਹੀਂ?
ਬਸ ਉਹ ਤੁਹਾਨੂੰ ਪਤਾ ਹੀ ਹੈ ਵੀ ਜ਼ਮੀਨ ਜਾਇਦਾਦ ਪਿੱਛੇ ਵੀ ਇਹ ਸਾਨੂੰ ਕਰ ਦੇਣ ਤਾਂ ਦੱਸਿਆ।
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ। ਹੁਣ ਤੁਸੀਂ ਠੀਕ ਹੋ?
ਤੇ ਹਾਂਜੀ, ਮੈਂ 8 ਤਰੀਕ ਦੀ ਹਾਂ, ਅੱਜ ਆਈ ਹਾਂ ਮੈਂ।
ਕਿੰਨੇ ਦਿਨ ਲਾ ਕੇ ਆਏ ਹੋ ਉੱਥੇ? ਅੱਛਾ, 8 ਤਰੀਕ ਦੀ।
ਤੇ ਜਾਂ ਤਾਂ ਮੈਨੂੰ ਮਾਵਾਂ ਦੇ ਆਸ਼ਰਮ 'ਚ ਮਹੀਨਾ ਭਰ ਭੇਜ ਦਿਓ, ਮੇਰੀ ਉਹ ਹੈਲਪ ਕਰ ਦਿਓ।
ਅੱਛਾ ਅੱਛਾ ਅੱਛਾ, ਕੋਈ ਨਹੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਾ ਕੋਈ ਹੱਲ ਕਰਦਾ ਤੁਹਾਡਾ, ਟੈਨਸ਼ਨ ਨਾ ਲਓ। ਕੋਈ ਨਾ ਕੋਈ, ਕੋਈ ਨਾ ਕੋਈ ਹੱਲ ਮੈਂ ਕਰਦਾ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਮੈਂ ਕਰਦਾ ਕੋਈ ਨਾ ਕੋਈ।
ਹਾਂਜੀ, ਤੇ ਹੁਣੇ ਮੈਨੂੰ ਹੁਣੇ ਕਰ ਦਿਓ ਮੈਂ।
ਤੁਸੀਂ ਫੋਨ ਸੁਣ ਲਓ।
ਹਾਂ, ਮੈਂ ਤਾਂ ਇੱਥੋਂ ਜਾਣਾ ਬੇਟਾ।
ਕੋਈ ਨਹੀਂ, ਕੋਈ ਨਹੀਂ, ਕੋਈ ਘਬਰਾਓ ਨਾ, ਘਬਰਾਓ ਨਾ, ਸੁਣ ਲਓ ਤੁਸੀਂ ਫੋਨ ਸੁਣ ਲਓ।
ਹਾਂਜੀ, ਬਸ ਇੰਨੀ ਕੁ ਮੇਰੀ ਹੈਲਪ ਕਰ ਦਿਓ ਬਸ। ਆ ਮੇਰੀ ਸਹੇਲੀ ਦਾ ਹੀ ਫੋਨ ਆਇਆ ਬਸ।
ਕੋਈ ਗੱਲ ਨਹੀਂ, ਕੋਈ ਕਰ ਲਓ, ਕਰ ਲਓ, ਗੱਲ ਕਰ ਲਓ, ਕੋਈ ਗੱਲ। ਦੇਖੋ ਇਹ ਮਾਤਾ ਵਿਚਾਰੀ, ਤੁਹਾਨੂੰ ਪਤਾ ਅੱਜ ਹੋਲੀ ਹੈ ਨਾ, ਮਨਾ ਲਈ ਹੋਲੀ ਤੁਸੀਂ? ਰੰਗ ਸੁੱਟਣੇ ਹੁੰਦੇ ਨਾ ਕਿਸੇ ਜ਼ਿੰਦਗੀ 'ਚ ਸੁੱਟਿਆ ਕਰੋ। ਆ ਰੋਜ਼ ਰੋਜ਼ ਮੈਂ ਇੱਥੇ ਲੈਕਚਰ ਦਿੰਦਾ, ਮੈਂ ਕੋਈ ਆਪਣੇ ਲਾਈਕ ਲੈਣ ਨੂੰ ਜਾਂ ਮੈਂ ਆਪਣੇ ਨੰਬਰ ਕੁੱਟਣ ਨੂੰ ਭਾਸ਼ਣ ਨਹੀਂ ਦਿੰਦਾ। 10 ਸਾਲ ਹੋ ਗਏ ਮੈਨੂੰ, ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਓ ਕਿ ਐਂਡਲੇ ਸਾਹ ਤੱਕ ਸਾਡੀ ਐਂ ਹੀ ਸੇਵਾ ਲੱਗੀ ਰਹੇ। ਕਈ ਵਾਰੀ ਨਾ ਬੰਦਾ ਨਹੀਂ ਸਾਬਤ ਕਰ ਸਕਦਾ ਬੋਲ ਕੇ, ਕਿਉਂਕਿ ਇਹ ਕਲਯੁਗ ਹੈ। ਸੀਨਾ ਚੀਰ ਕੇ ਤਾਂ ਮੈਂ ਦਿਖਾ ਨਹੀਂ ਸਕਦਾ ਕਿ ਮੇਰੇ ਅੰਦਰ ਕੀ ਹੈ, ਕਿ ਇਹ ਕੰਮ ਕਿਉਂ ਕਰ। ਦੇਖੋ ਪੂਰੀ ਟੀਮ ਲੱਗੀ ਹੋਈ ਹੈ, ਮੈਂ ਇਕੱਲਾ ਨਹੀਂ ਹੈਗਾ। ਦਿਖਾਓ ਉੱਥੇ, ਹਾਂ ਪੂਰੀ ਟੀਮ ਹੈ, ਔਰ ਇੱਥੇ ਪੂਰੀ ਟੀਮ 'ਚ Ek Zaria ਫਾਊਂਡੇਸ਼ਨ ਸਾਰੀ ਸੇਵਾ ਕਰਦੀ ਹੈ, ਮੈਂ ਇਕੱਲਾ ਨਹੀਂ ਕਰਦਾ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਮੰਨਦੇ ਹੋ ਕਿ ਰੱਬ ਸਭ ਕੁਝ ਦੇਖ ਰਿਹਾ, ਕਰਮਾਂ ਦਾ ਭੁਗਤਾਨ ਰੱਬ ਨੇ ਕਰਨਾ ਹੈ, ਮੰਨਦੇ ਹੋ? ਫਿਰ ਮੇਰੇ ਅੰਦਰ ਕੀ ਇਹ ਹੋ ਰਿਹਾ, ਕਿਸ ਮਕਸਦ ਨਾਲ ਹੋ ਰਿਹਾ, ਇਹ ਵੀ ਰੱਬ 'ਤੇ ਹੀ ਛੱਡ ਦਿਓ। ਉਹ ਸਭ ਕੁਝ ਦੇਖ ਰਿਹਾ, ਸੁਣ ਰਿਹਾ। ਉਹਨੂੰ ਇਹ ਕਿਹਾ ਕਰੋ ਸਵੇਰੇ ਉੱਠ ਕੇ ਕਿ ਰੱਬਾ ਇਨਸਾਫ ਕਰੀਂ, ਜਿਹੜਾ ਬੰਦਾ ਜਿਹੜੀ ਨੀਅਤ ਨਾਲ ਕੰਮ ਕਰ ਰਿਹਾ ਉਹਨੂੰ ਫਲ ਦੇਈਂ। ਆ ਮਾਂ ਦੀਆਂ ਇੰਨੀਆਂ ਢਿੱਡੋਂ ਦੁਆਵਾਂ, ਕੀ ਗੱਲ ਇਹ ਲੱਗਣਗੀਆਂ ਨਹੀਂ ਟੀਮ ਨੂੰ ਸਾਡੀ ਨੂੰ ਜਾਂ ਡੋਨਰਾਂ ਨੂੰ ਜਿਹੜੇ ਸੇਵਾ ਕਰਕੇ ਕਰਕੇ ਜਾ ਰਹੇ ਨੇ? ਮਹੀਨਾ ਐਡਮਿਟ ਰਹੀ ਵਿਚਾਰੀ ਫਰੀਦਕੋਟ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਔਰ ਸੇਵਾ ਕੀਤੀ ਇੱਥੇ ਦੇ ਡੋਨਰਾਂ ਨੇ। ਇੱਦਾਂ ਦੇ ਕਿੰਨੇ ਮਰੀਜ਼ ਨੇ ਇੱਥੇ, ਕਿੰਨੇ ਮਰੀਜ਼ ਨੇ। ਤੁਸੀਂ ਦੇਖੋ ਆ ਬਾਪੂ ਜੀ ਆਏ ਹੋਏ ਨੇ, ਆ ਵਿਚਾਰੇ ਆ ਪਰਿਵਾਰ ਆਇਆ ਹੋਇਆ। ਉਧਰ ਚੱਲ ਜਾਓ, ਉੱਧਰ ਚੱਲ ਜਾਓ।
ਕਿੰਨੇ ਮਰੀਜ਼ ਨੇ ਇੱਥੇ ਜਿਹੜੇ ਆਏ ਹੋਏ ਨੇ? ਬਾਪੂ ਜੀ, ਤੁਸੀਂ ਕਿਉਂ ਆਏ ਹੋ ਇੱਥੇ? ਕੀ ਹੋਇਆ ਤੁਹਾਨੂੰ?
ਮੇਰਾ ਜਵਾਈ ਹੈ ਜੀ, ਉਹਨੂੰ ਐਕਸੀਡੈਂਟ ਹੋਇਆ ਜੀ।
ਅੱਛਾ ਜੀ, ਕੀ ਦਿੱਕਤ ਹੈ ਹੁਣ?
ਹਾਂਜੀ। ਉਹਨਾਂ ਦੇ ਗੱਡੀ ਮਾਰ ਗਈ ਆਹ ਹੱਡੀ ਇੱਥੋਂ ਕਰੈਕ।
ਅੱਛਾ, ਇੱਥੇ ਮਦਦ ਲੈਣ ਆਏ ਹੋ?
ਹਾਂਜੀ।
ਅੱਛਾ, ਕੋਈ ਗੱਲ ਨਹੀਂ, ਕਰਾਂਗੇ। ਇੱਥੇ ਕਿੰਨਾ ਹੀ ਮਰੀਜ਼ ਆਉਂਦਾ ਰੋਜ਼ ਯਾਰ। ਕੱਲੀਆਂ ਵੀਡੀਓਜ਼ ਦੇਖ ਕੇ ਮੈਂ ਲਾਈਕ ਕਮੈਂਟ ਦਾ ਭੁੱਖਾ ਨਹੀਂ ਹੈਗਾ, ਕਿਉਂਕਿ ਮੈਂ ਕਿਹੜਾ ਮਹੀਨੇ 'ਚ ਇੱਕ ਵਾਰੀ ਉਹ ਵੀਡੀਓ ਪਾਣੀ ਹੁੰਦੀ ਹੈ ਕਿ ਆਈਫੋਨ ਗਿਫਟ ਮਿਲੇਗਾ, ਜਾਂ ਮੈਂ ਇੱਥੋਂ ਚਾਰ ਕੁ ਭਿਖਾਰੀ ਇਕੱਠੇ ਕਰਾਂ ਜਾਂ ਚਾਰ ਕੁ ਛੋਟੇ ਛੋਟੇ ਨਿਆਣੇ ਇਕੱਠੇ ਕਰਾਂ ਗੁਬਾਰੇ ਵੇਚਣ ਵਾਲੇ, ਉਹਨਾਂ ਨਾਲ ਕਰਕੇ ਲੰਚ ਡਿਨਰ। ਚਲੋ ਉਹ ਵੀ ਵਧੀਆ ਕੰਮ ਹੈ, ਉਹ ਪੁੰਨ ਦਾ ਕੰਮ ਹੈ, ਮੈਂ ਕੋਈ ਉਹਨੂੰ ਗਲਤ ਨਹੀਂ ਕਹਿ ਰਿਹਾ। ਬਟ ਜੇ ਇਕੱਲੇ ਵੀਡੀਓਜ਼ ਦੇ ਵਿਊ ਹੀ ਲੈਣੇ ਹੋਣ ਨਾ, ਫਿਰ ਮੈਨੂੰ ਜ਼ਿਆਦਾ ਸੌਖਾ ਤਰੀਕਾ ਕਿ ਇੱਕ ਚੌਂਕ ਤੋਂ ਚਾਰ ਗੁਬਾਰੇ ਵੇਚਣ ਵਾਲੇ ਫੜਾਂ, ਉਹਨਾਂ ਨੂੰ ਰੋਟੀ ਖਵਾਵਾਂ ਜਾਂ ਕਿਤੇ ਵਧੀਆ ਰੈਸਟੋਰੈਂਟ 'ਚ ਚਾਹ ਚੂਹ ਪਿਲਾਵਾਂ ਅਤੇ ਵੀਡੀਓ ਵਾਇਰਲ ਹੋ ਜਾਏਗੀ, ਵਾਹ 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 ਖੱਟ ਲੂੰਗਾ। ਪਰ ਵਾਹ ਵਾਹ ਖੱਟਣਾ ਮਕਸਦ ਨਹੀਂ ਹੈ। ਮਕਸਦ ਇਹ ਹੈ ਕਿ ਇੱਕ ਸਿਸਟਮੈਟਿਕ ਵੇ ਦੇ ਨਾਲ, ਇੱਕ ਮੈਨੇਜਮੈਂਟ ਦੇ ਨਾਲ ਲੋਕਾਂ ਦਾ ਭਲਾ ਵੀ ਹੋਵੇ। ਇਕੱਲਾ ਤੁਹਾਨੂੰ ਦਿਖੇ ਨਾ ਕਿ ਮੈਂ ਬਹੁਤ ਵੱਡਾ ਸੋਸ਼ਲ ਵਰਕਰ ਹਾਂ ਜਾਂ ਮੈਂ ਬੜਾ ਤਹਿ ਦਿਲੋਂ ਸੇਵਾ ਕਰ ਰਿਹਾ, ਉਹ ਤੁਹਾਡੇ ਕਰਨ ਨਾਲ ਕਿਸੇ ਸੁਸਾਇਟੀ 'ਚ ਕੋਈ ਇੰਪੈਕਟ ਵੀ ਪਵੇ, ਕਿਸੇ ਨੂੰ ਭਲਾ ਵੀ ਹੋਵੇ। ਆ Ek Zaria ਫਾਊਂਡੇਸ਼ਨ ਜਿਹੜੀ ਪਿਛਲੇ 10 ਸਾਲਾਂ ਤੋਂ ਮੈਡੀਕਲੀ ਸੇਵਾ ਨਿਭਾ ਰਹੀ ਹੈ, ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਕਿਸੇ ਨੂੰ ਕੋਈ ਮੈਡੀਕਲੀ ਪ੍ਰੋਬਲਮ ਹੈ, ਆਪਣੇ ਪੈਸੇ ਨਹੀਂ ਲਾ ਸਕਦਾ ਇਲਾਜ 'ਤੇ, ਸਾਨੂੰ ਮਿਲੋ। ਔਰ ਦੂਜੇ ਪਾਸੇ ਜਿਹੜੇ ਡੋਨਰਸ ਨੇ, ਕੋਈ ਬੱਚੇ ਨੇ, ਯੂਥ ਹੈ, ਆਪਾਂ ਹੁਣ ਸਾਊਥ ਸਿਟੀ ਜਾਂਦੇ ਹਾਂ ਲੁਧਿਆਣੇ, ਉੱਥੇ ਗੇੜੀਆਂ ਲਾਉਣ ਨੂੰ ਪੈਸੇ ਹੈਗੇ, ਕੌਫੀਆਂ ਦੇ ਕੱਪਾਂ ਪੀਣ ਨੂੰ ਪੈਸੇ ਹੈਗੇ, ਕਿ ਇੱਕ ਗੇੜੀ ਇੱਥੇ ਵੀ ਲਾ ਲਿਆ ਕਰੋ, ਇਹ ਵੀ ਪੋਰਸ਼ ਇਲਾਕਾ ਗੇੜੀ ਲਾਉਣ ਵਾਸਤੇ ਮਾਡਲ ਟਾਊਨ ਲੁਧਿਆਣਾ, ਇੱਥੇ 500 1000 ਰੁਪਏ ਗੇੜੀ ਲਾਉਂਦੇ ਲਾਉਂਦੇ ਦੇ ਜਾ ਕਰੋ ਉਹਨਾਂ ਵਿਚਾਰਿਆਂ ਨੂੰ। ਕਈ ਵਾਰ ਉਹ ਵਿਚਾਰਾ ਬੰਦਾ ਕਸ਼ਮੀਰ ਤੋਂ ਆਇਆ ਹੋਇਆ ਸਪੈਸ਼ਲ, ਉਹ ਦੇਖੋ ਉਹ ਬਾਪੂ ਜੀ ਬੈਠੇ ਨੇ ਸਵੇਰੇ 7:30 ਵਜੇ ਦੇ ਜਿਹੜੇ ਲੰਗਰ ਛਕ ਰਹੇ ਨੇ, ਸਵੇਰੇ 7:30 ਵਜੇ ਦੇ ਇੱਥੇ ਬੈਠੇ ਨੇ। ਹੋਲੀ ਲੰਘ ਗਈ ਅੱਜ ਸਵੇਰ ਦੀ, ਹਾਲਾ ਲਾਲਾ ਕਰ ਲਈ ਸਾਰਿਆਂ ਨੇ ਯਾਰ। ਉਹ ਸਵੇਰੇ 7:30 ਦਾ ਇੱਥੇ ਆ ਕੇ ਬੈਠਾ ਕਸ਼ਮੀਰ ਤੋਂ। ਅਸੀਂ ਇੱਥੋਂ ਘੁੰਮਣ ਜਾਂਦੇ ਹਾਂ ਉੱਥੇ ਕਿ ਇੰਡੀਆ ਦੀ ਜੰਨਤ ਹੈ ਕਸ਼ਮੀਰ, ਅਤੇ ਉਹ ਕਸ਼ਮੀਰ ਤੋਂ ਇੱਥੇ ਮਦਦ ਲੈਣ ਲਈ ਆ ਗਏ ਕਿ ਵੀਡੀਓ ਦੇਖੀ ਸੀ। ਇਹ ਉਮੀਦ 'ਚ ਆਏ ਨੇ, ਇਹਨਾਂ ਦੀ ਉਮੀਦ ਨਾ ਟੁੱਟਣ ਦਿਓ। ਅੱਜ ਜੇ ਤੁਹਾਡੇ ਕੋਲ ਚਾਰ ਪੈਸੇ ਨੇ, ਇਹਨੂੰ ਦੇ ਕੇ ਪੁੰਨ ਖੱਟ ਲਓ, ਪਤਾ ਨਹੀਂ ਕੱਲ੍ਹ ਨੂੰ ਇਹ ਰਹਿਣੇ ਨੇ ਕਿ ਨਹੀਂ ਰਹਿਣੇ। ਤਾਂ ਜੇ ਹੈਗੇ ਨੇ, ਇਹਨਾਂ ਨਾਲ ਕਿਸੇ ਦੀ ਮਦਦ ਕਰਕੇ ਜ਼ਰੂਰ ਦੁਆਵਾਂ ਖੱਟੋ। ਹੈਪੀ ਹੋਲੀ।